ਸ਼ਹੀਦੋ ਤੁਹਾਡੀ ਸੋਚ ਤੇ ਸਰਦਾਰ ਬਲਕਾਰ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਰਦਾਰ ਬਲਕਾਰ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਰਦਾਰ ਬਲਕਾਰ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਦਾਰ ਬਲਕਾਰ ਸਿੰਘ ਅਮਰ ਰਹੇ। ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੱਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, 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 ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਯਾਰ ਮੋਦੀ ਮੁਰਦਾਬਾਦ।
ਨਾਲ ਖਲੋ ਜਾ।
ਹਰਿਆਣੇ ਦੇ ਵਿੱਚ ਸਾਡੀ ਕਲਸ਼ ਅਸਥੀ ਯਾਤਰਾ ਚੱਲ ਰਹੀ, ਉਹ ਪੰਜਵੇਂ ਦਿਨ ਵਿੱਚ ਆ। ਔਰ ਇਹਦੇ ਵਿੱਚ ਅਸੀਂ ਇਹ ਆਪਣਾ ਦੋਸਾ ਰਾਜਸਥਾਨ ਦੇ ਵਿੱਚ ਛੱਬੀ ਨੂੰ ਇੱਕ ਸੌ ਇੱਕ ਜਿਹੜੀ ਆ ਸ਼ਹੀਦੀ ਸਮਾਗਮ ਤੇ ਉੱਥੇ ਮਹਾਪੰਚਾਇਤ ਕਰਾਂਗੇ। ਸਤਾਈ ਨੂੰ ਸੀਕਰ ਵਿੱਚ ਵੀ ਆਪਾਂ ਵੱਡੀ ਕਨਵੈਨਸ਼ਨ ਕਰਕੇ ਆਪਣੇ ਮਸਲੇ ਲੋਕਾਂ ਦੇ ਸਾਹਮਣੇ ਰੱਖਾਂਗੇ। ਔਰ ਇਹਦੇ ਨਾਲ ਨਾਲ ਤੇਈ ਮਾਰਚ ਨੂੰ ਜਿਹੜਾ ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਸੁਖਦੇਵ ਦਾ ਸ਼ਹੀਦੀ ਦਿਹਾੜਾ, ਉਹਦੇ ਵਾਸਤੇ ਅਸੀਂ ਸਾਰਿਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ, ਮਾਤਾਵਾਂ ਭੈਣਾਂ ਨੂੰ ਸਪੈਸ਼ਲ ਸੱਦਾ ਦਿੱਤਾ ਗਿਆ। ਉਦਣ ਬਜਰੰਗ ਪੂਨੀਆ ਸਪੈਸ਼ਲ ਸਾਡੇ ਅੰਦੋਲਨ ਨੂੰ ਸਮਰਥਨ ਕਰਨ ਵਾਸਤੇ ਪਹੁੰਚਣਗੇ। ਤੇ ਆਉਣ ਵਾਲੇ ਸਮੇਂ ਵਿੱਚ ਪੂਰੇ ਦੇਸ਼ ਦੇ ਵਿੱਚ ਅਸੀਂ ਮਹਾ ਪੰਚਾਇਤਾਂ ਕਰਕੇ ਜਿਹੜੀ ਕੇਂਦਰ ਦੀ ਸਰਕਾਰ ਆ, ਜਿਵੇਂ ਉਹਨਾਂ ਨੇ ਸਾਨੂੰ ਰਾਜਧਾਨੀ ਵਿੱਚ ਜਾਣ ਨਹੀਂ ਦਿੱਤਾ ਗਿਆ, ਇਹ ਮਸਲੇ ਸਾਡੇ ਐਮਐਸਪੀ ਦੇ ਮਸਲੇ, ਔਰ ਕਿਉਂਕਿ ਅਸੀਂ ਚਾਹੁੰਦੇ ਹੈਗੇ ਆ ਵੀ ਐਤਕੀ ਕੋਈ ਜਾਤ ਦੇ ਨਾਂ ਤੇ, ਕੋਈ ਧਰਮ ਦੇ ਨਾਂ ਤੇ, ਕੋਈ ਜਿਹੜਾ ਵਾ ਇਹ ਗਰੀਬੀ ਦੇ ਨਾਂ ਤੇ, ਕੋਈ ਜਿਹੜਾ ਵਾ ਹੋਰ ਮੁੱਦਿਆਂ ਦੇ ਨਾਂ ਤੇ ਇਲੈਕਸ਼ਨਾਂ ਨਾ ਘੁੰਮਣ, ਐਰਕੀ ਕਿਸਾਨਾਂ ਦੇ ਮਜ਼ਦੂਰਾਂ ਦੇ ਮੁੱਦਿਆਂ ਦੇ ਉੱਤੇ ਦੇਸ਼ ਦੀ ਇਲੈਕਸ਼ਨ ਘੁੰਮੇ, ਜਿਹਦਾ ਆਉਣ ਵਾਲੇ ਸਮੇਂ ਵਿੱਚ ਕਿਸਾਨਾਂ ਮਜ਼ਦੂਰਾਂ ਨੂੰ ਫਾਇਦਾ ਹੋਊ। ਆ ਜਿਹੜਾ ਅੱਜ ਅਸੀਂ ਫੈਸਲਾ ਕੀਤਾ ਸੀ ਵੀ ਸਾਡਾ ਅੰਦੋਲਨ ਬਹੁਤ ਜ਼ਿਆਦਾ ਲੰਬਾ ਚੱਲਣਾ ਵਾ, ਇਹਦੇ ਵਾਸਤੇ ਦਸ ਨੂੰ, ਵੀਹ ਨੂੰ, ਤੀਹ ਨੂੰ ਹਰ ਮਹੀਨੇ ਸਾਡੇ ਜਥੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ, ਬਿਆਸ ਤੋਂ ਰਵਾਨਾ ਹੋਣਗੇ। ਤੁਸੀਂ ਦੇਖ ਰਹੇ ਹੋ ਅੱਜ ਅੱਠ ਸੌ ਤੋਂ ਲੈ ਕੇ ਹਜ਼ਾਰ ਦੇ ਵਿੱਚ ਸਾਡਾ ਦੋਵਾਂ ਥਾਵਾਂ ਤੋਂ ਤੇ ਹੋਰ ਹੋਰ ਰੰਗਾਂ ਨਾਲ ਵੀ ਜਥਾ ਜਿਹੜਾ ਵਾ ਉਹ ਸ਼ੰਭੂ ਬਾਰਡਰ ਵੱਲ ਅੰਮ੍ਰਿਤਸਰ ਤੋਂ ਕੱਲਾ, ਗੁਰਦਾਸਪੁਰ ਤੋਂ ਅੱਡ, ਫਿਰੋਜ਼ਪੁਰ ਤੋਂ ਅੱਡ, ਕਪੂਰਥਲੇ ਤੋਂ, ਜਲੰਧਰ ਤੋਂ, ਹੁਸ਼ਿਆਰਪੁਰ ਤੋਂ, ਮੋਗੇ ਤੋਂ, ਇਹ ਤੋਂ ਗਾਂਹ ਜਲਾਲਾਬਾਦ ਤੋਂ, ਲਗਭਗ ਗਿਆਰਾਂ ਜ਼ਿਲ੍ਹਿਆਂ ਦੇ ਵਿੱਚੋਂ ਸਾਡੇ ਜਥੇ ਜਿਹੜੇ ਆ ਕਿਸਾਨਾਂ ਮਜ਼ਦੂਰਾਂ ਦੇ ਇੱਕ ਜਥੇਬੰਦੀ ਦੇ। ਇਸ ਤਰ੍ਹਾਂ ਕੇਐਮਐਮ ਦੇ, ਐਸਕੇਐਮ ਰਾਜਨੀਤਿਕ ਦੇ, ਇਹ ਅੱਡ ਅੱਡ ਪੰਜਾਬ ਦੇ ਵਿੱਚੋਂ ਲਗਭਗ ਇਕੱਤੀ ਜਥੇਬੰਦੀਆਂ ਦੋਵਾਂ ਫੋਰਮਾਂ ਵਿੱਚ ਹੈਗੀਆਂ, ਉਹਨਾਂ ਦੇ ਜਥੇ ਜਿਹੜੇ ਆ ਉਹ ਸ਼ੰਭੂ ਬਾਰਡਰ ਵੱਲ ਜਾਣਗੇ। ਤਾਂ ਲਗਾਤਾਰ ਕਿਸਾਨ ਗਰਮੀਆਂ ਵਾਸਤੇ ਪੱਖੇ ਵੀ ਲੈ ਕੇ ਆਏ ਹੈ, ਔਰ ਜਿਹੜਾ ਕਛੂਆ ਆਪਾਂ ਥੱਲੇ ਲਾਉਂਦੇ ਹੁੰਦੇ ਮੱਛਰ ਵਾਸਤੇ ਉਹਦਾ ਪ੍ਰਬੰਧ ਵੀ ਹੈਗਾ, ਆਟੋਮਾਸ ਵਰਗਾ ਵੀ ਲੈ ਤੇ ਗਰਮੀਆਂ ਦੇ ਕੱਪੜੇ ਵੀ ਅਸੀਂ ਲੈ ਲਏ ਹੋਗੇ। ਤੋਂ ਲੰਮਾ ਅੰਦੋਲਨ ਲੜਨ ਵਾਸਤੇ ਸਾਡੀ ਪੂਰੀ ਤਿਆਰੀ ਹੈਗੀ ਆ, ਔਰ ਲੰਬੇ ਅੰਦੋਲਨ ਦੀ ਆਪਾਂ ਪੂਰੀ ਪੂਰੀ ਤਿਆਰੀ ਕਰਕੇ ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀਆਂ ਉਦੋਂ ਤੱਕ ਇਹ ਅੰਦੋਲਨ ਜਾਰੀ ਰਹੂਗਾ। ਧੰਨਵਾਦ।
ਪੰਧੇਰ ਸਾਹਿਬ, ਚੋਣ ਜਾਬਤਾ ਲੱਗ ਚੁੱਕਾ, ਕੀ ਕਹਿਣਾ?
ਦੇਖੋ, ਚੋਣ ਜਾਬਤੇ ਦਾ ਆਪਣੇ ਤੇ ਕੋਈ ਅਸਰ ਨਹੀਂ ਹੈਗਾ। ਚਾਲੀ ਦਿਨ ਸਰਕਾਰ ਨੂੰ ਦਿੱਤੇ ਸੀਗੇ, ਅੰਦੋਲਨ ਬਿਲਡ ਹੋ ਗਿਆ। ਜੂਨ ਦੇ ਵਿੱਚ ਨਵੀਂ ਸਰਕਾਰ ਆ ਜਾਣੀ ਆ, ਉਦੋਂ ਤੱਕ ਅਸੀਂ ਅੰਦੋਲਨ ਨੂੰ ਹੋਰ ਵੱਡਾ ਤੇ ਵਿਸ਼ਾਲ ਕਰਾਂਗੇ। ਪੂਰੇ ਦੇਸ਼ ਵਿੱਚ ਮਹਾਪੰਚਾਇਤਾਂ, ਸ਼ਹੀਦੀ ਸਮਾਗਮ ਕਰਾਵਾਂਗੇ, ਔਰ ਜਦੋਂ ਕੋਈ ਨਵੀਂ ਸਰਕਾਰ ਆਊਗੀ, ਜਿੱਥੇ ਅੱਜ ਅੰਦੋਲਨ ਖੜਾ ਉੱਥੇ ਹੋਰ ਵੱਡਾ ਹੋਊਗਾ। ਪਹਿਲੀ ਵਾਰ ਦੇਸ਼ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਏਜੰਡਿਆਂ ਤੇ ਇਲੈਕਸ਼ਨ ਹੋਊਗੀ, ਜਿਹਦਾ ਸਾਨੂੰ ਇਹ ਮੋਰਚਾ ਜਿੱਤਣ ਵਿੱਚ ਫਾਇਦਾ ਹੋਊਗਾ।
ਧੰਨਵਾਦ। ਲੋਕ ਸਭਾ ਇਲੈਕਸ਼ਨ ਜਿਹੜੀ ਹੈ ਪੰਧੇਰ ਸਾਹਿਬ, ਕਿਉਂਕਿ ਜਿਹੜਾ ਜੂਨ ਚੁਰਾਸੀ ਦੇ ਘੱਲੂਘਾਰੇ ਨੂੰ ਉਹ ਵੀ ਦੇਖਿਆ ਜਾਵੇ ਤੇ ਬਹੁਤ ਉਦੋਂ ਵੀ ਸਖਤੀ ਹੁੰਦੀ ਹੈ।
ਧੰਨਵਾਦ।
ਪੰਜਾਬ ਦੇ ਇਲੈਕਸ਼ਨ ਇੱਕ ਜੂਨ ਨੂੰ ਹੈ, ਰਿਜ਼ਲਟ ਵੀ ਚਾਰ ਪੰਜ ਦਿਨ ਦੇ ਬਾਅਦ ਆਊਗਾ। ਕਿਸ ਤਰੀਕੇ ਦਾ ਮਾਹੌਲ ਹੈ ਕੇਂਦਰ ਸਿਰਜਣਾ ਚਾਹੁੰਦੀ ਪਈ ਹੈ?
ਦੇਖੋ, ਸਾਡਾ ਸਪਸ਼ਟ ਹੈਗਾ ਵੀ ਚਾਰ ਜੂਨ ਨੂੰ ਇੱਥੇ ਘੱਲੂਘਾਰਾ ਮਨਾਇਆ ਜਾਂਦਾ। ਸਟੇਟ ਨੇ ਜਿਹੜਾ ਘੱਟ ਗਿਣਤੀਆਂ ਦੇ ਇੱਕ ਵੱਡੇ ਸਥਾਨ ਤੇ ਹਮਲਾ ਕਰਕੇ ਲੋਕਾਂ ਦਾ ਲੋਕਾਂ ਦੇ ਜਜ਼ਬਾਤ ਜੁੜੇ ਹੋਏ ਇਹਦੇ ਨਾਲ ਪੰਜਾਬੀ ਉਦਣ, ਤੇ ਜਿਹੜੀ ਪਾਰਟੀ ਜਿੱਤੂਗੀ ਉਹ ਉਦਣ ਭੰਗੜੇ ਪਾਊਗੀ। ਬੇਸਿਕਲੀ ਗੱਲ ਤਾਂ ਤੁਹਾਨੂੰ ਪਤਾ। ਤੋਂ ਮੈਨੂੰ ਲੱਗਦਾ ਪੰਜਾਬ ਦੇ ਪੰਜਾਬੀਆਂ ਦੇ ਸੈਂਟੀਮੈਂਟ ਨੂੰ ਧਿਆਨ ਵਿੱਚ ਰੱਖਦਿਆਂ ਦੇਸ਼ ਦੁਨੀਆ ਵਿੱਚ ਸਰਕਾਰ ਨੂੰ ਮੁੜ ਵਿਚਾਰਨਾ ਚਾਹੀਦਾ ਫੈਸਲੇ ਬਾਰੇ।
ਠੀਕ ਹੈ।